Gurdwara Moti Bagh Sahib ਨੇੜੇ Khanda Chowk ਦਾ ਉਦਘਾਟਨ। MLA Ajitpal Kohli ਤੇ ਮੇਅਰ Kundan Gogia ਨੇ ਕੀਤਾ ਉਦਘਾਟਨ। 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ Khanda Chowk. ਪੰਜਾਬ ਸਰਕਾਰ ਵੱਲੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵੱਡੇ ਪੱਧਰ ਉੱਤੇ ਸਮਾਗਮ ਕਰਵਾਏ ਜਾ ਰਹੇ ਨੇ ਤੇ ਕਈ ਨਗਰ ਕੀਰਤਨ ਵੀ ਇਸ ਸਬੰਧ ਵਿੱਚ ਕੱਢੇ ਗਏ ਨੇ ਤੇ ਅਨੰਦਪੁਰ ਸਾਹਿਬ ਵਿਖੇ ਖਾਸ 3 ਰੋਜ਼ਾ ਸਮਾਗਮ ਕਰਵਾਇਆ ਜਾ ਰਿਹਾ ਹੈ ਤੇ ਇਸ ਸਿਲਸਿਲੇ ਦੇ ਤਹਿਤ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਸਮਾਗਮ ਕਰਵਾਏ ਜਾ ਰਹੇ ਨੇ ਅਤੇ ਨਵੀਆਂ ਉਸਾਰੀਆਂ ਕਰਵਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਸੰਬੰਧ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਹੈ। ਇਸ ਸਬੰਧ 'ਚ ਪਟਿਆਲਾ ਵਿਖੇ ਵੀ Gurdwara Moti Bagh Sahib ਦੇ ਸਾਹਮਣੇ ਇੱਕ ਚੌਂਕ ਵਿੱਚ ਖੰਡਾ ਸਾਹਿਬ ਨੂੰ ਸੁਸ਼ੋਭਿਤ ਕੀਤਾ ਗਿਆ ਹੈ, ਜਿਸ ਦਾ ਨਾਮ Khanda Chowk ਦਿੱਤਾ ਗਿਆ ਹੈ ਤੇ ਇਸ ਦਾ ਉਦਘਾਟਨ ਅੱਜ MLA Ajitpal Singh Kohli ਅਤੇ ਮੇਅਰ Kundan Gogia ਵੱਲੋਂ ਕੀਤਾ ਗਿਆ।
ਮੁਬਾਰਕ ਹੋਵੇ ਸਰ। ਦੇਖੋ, ਜਿਹੜਾ ਹੈ ਮੁਬਾਰਕ ਹੋਵੇ। ਇੰਨਾ ਜਿਹੜਾ ਹੈ ਪਾਰਟੀ ਮਾਂ ਹੁੰਦੀ ਹੈ, ਪਾਰਟੀ ਜਿਹੜੀ ਹੈ ਉਹਨੇ ਜਿਹੜਾ ਹੈ ਡਿਸੀਜਨ ਲੈਣੇ ਨੇ ਤੇ ਇਹਦਾ ਬਹੁਤ ਖੁਸ਼ੀ ਦੀ ਗੱਲ ਹੈ ਸਾਰਿਆਂ ਵਾਸਤੇ।
ਤੇ ਅੱਜ ਵਾਰਡ ਦੇ ਐਮਸੀ ਨਹੀਂ ਨਜ਼ਰ ਆਏ ਜੀ ਉਰੇ, ਜਿਹੜੇ ਇਸ ਵਾਰਡ ਦੇ
ਸ਼ਾਇਦ ਮੈਨੂੰ ਨਹੀਂ ਪਤਾ ਸਰ, ਮੈਨੂੰ
ਨਹੀਂ, ਉਹ ਮੈਂ ਦੱਸ ਸਕਦਾ,
ਕੋਈ ਮੈਸੇਜ ਲੱਗਿਆ ਸਰ ਤੁਹਾਡੇ
ਨਹੀਂ। ਅਸੀਂ ਤਾਂ ਸਾਰਿਆਂ ਨੂੰ ਮੈਸੇਜ ਲਾਣਾ।
ਮੈਸੇਜ ਵੀ ਲੱਗਿਆ, ਮੈਂ ਫੋਨ ਵੀ ਕਰਿਆ ਸੀਗਾ, ਉਹ ਚੰਡੀਗੜ੍ਹ ਉਹਨਾਂ ਦੀ ਡਿਊਟੀ ਹੈਗੀ।
ਉਹ ਮੋਹਾਲੀ ਦੇ ਵਿੱਚ ਬਣ ਗਏ ਨਾ, ਆਬਜ਼ਰਵਰ ਬਣ ਗਏ, ਇਸ ਕਰਕੇ ਸ਼ਾਇਦ।
ਠੀਕ ਹੈ, 350 ਸਾਲ ਹੈ, ਕਾਰਪੋਰੇਸ਼ਨ ਦਾ ਵੀ ਫਰਜ਼ ਬਣਦਾ ਸੀ, ਸਿੱਖ ਸੰਗਤ ਦੀ ਸਾਨੂੰ ਬੇਨਤੀ ਵੀ ਆ ਰਹੀ ਸੀ, ਤਾਂ ਸਾਡਾ ਵੀ ਫਰਜ਼ ਬਣਦਾ। ਸਾਡੇ ਹਾਊਸ ਦੇ ਵਿੱਚ MLA ਸਾਹਿਬ, ਮੰਤਰੀ ਬਲਬੀਰ ਜੀ ਔਰ ਸਾਡੇ ਸਾਰੇ ਕੌਂਸਲਰ ਸਾਹਿਬ ਸਾਰੇ ਨੇ ਸਹਿਮਤੀ ਦੇ ਕੇ ਪ੍ਰਵਾਨਗੀ ਦਿੱਤੀ।
ਸਰ ਸਾਹਮਣੇ ਦੇਖਿਓ।
ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਸਾਡੇ ਐਸਸੀ ਸਾਹਿਬ, ਜਿਹੜੀ ਸਾਡੀ ਟੀਮ ਸੀਗੀ, ਉਹਨਾਂ ਨੇ ਦਿਲੋਂ ਕੰਮ ਲਾ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਕੰਮ ਕੰਪਲੀਟ ਕਰਤਾ। ਮੈਂ ਤਾਂ ਸਾਰੀ ਸਿੱਖ ਸੰਗਤ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਸ ਪਾਸੇ ਲਾਇਆ ਔਰ ਅੱਛਾ ਲੱਗਿਆ।
ਪਟਿਆਲਾ ਤੋਂ ਮਨਪ੍ਰੀਤ ਬੋਰਾ ਦੀ ਰਿਪੋਰਟ।